ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਆ ਕਿਵੇਂ ਪੁਲਿਸ ਨੂੰ ਵਰਤ ਕੇ ਆਮ ਲੋਕਾਂ ਨੂੰ ਤੰਗ ਕਰਨ ਤੇ ਲੱਗੀ ਐ ਕਾਲੀ ਦਲ ਦੇ ਵਰਕਰਾਂ ਦੇ ਉੱਤੇ ਝੂਠਾ ਕੇਸ ਕਰਕੇ ਉਹਨਾਂ ਨੂੰ ਅੰਦਰ ਕਰਦੇ ਲੱਗੀ ਐ ਕਿ ਪੁਲਿਸ ਜਿਹੜੀ ਪੰਜਾਬ ਦੀ ਐ ਉਹ ਜਿਹਦੀ ਕੰਮ ਹੈ ਲਾਅ ਔਰਡਰ ਦੇਖਣਾ ਗੈਂਗਸਟਰਾਂ ਦੇ ਖਿਲਾਫ ਡਰੱਗ ਦੇ ਖਿਲਾਫ ਲੜਾਈ ਲੜਨਾ ਉਹ ਸਹੀ ਮene ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗ ਦਾ ਕੇਸ ਵੀ ਉਠਾ ਪਾਇਆ ਜਦੋਂ ਡਰੱਗਸ ਦੇ ਕੇਸ ਵਿੱਚ ਕੁਛ ਨਹੀਂ ਮਿਲਿਆ ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਚ ਹੋਇਆ ਫਿਰ ਧੱਕੇ ਨਾਲ ਉਹਨਾਂ ਤੇ ਡਿਸਪਰਪੋਰਸ਼ਨਟ ਐਸਿਡ ਦਾ ਉਹ ਵੀ ਫਰਜੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਕੋਈ ਜਾਇਜ਼ ਨਿਜਾਇਜ਼ ਨਹੀਂ ਦੇਖਣੀ ਜੋ ਕਹੀ ਜਾਊਂਗੇ ਅਸੀਂ ਕਰੀ ਜਾਵਾਂਗੇ ਅੱਜ ਬੀਜਪੀ ਸਾਹਮਣੇ ਪੇਸ਼ ਹੋਈ ਅਸੀਂ ਸਾਰੇ ਆਪਣੇ ਅਕਾਊਂਟ ਆਪਣੇ ਬੈਂਕ ਸਟੇਟਮੈਂਟ ਤੁਹਾਨੂੰ ਦੇ ਰਿਹਾ ਜੀ ਦਾ ਜੋ ਚੈੱਕ ਕਰਨਾ ਹੈ ਕਰ ਲੋ ਸਾਨੂੰ ਕੋਈ ਡਰ ਨਹੀਂ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਕੋਰ ਕਮੇਟੀ ਅੱਜ ਦੀ ਮੀਟਿੰਗ ਹੋਈ ਸੀ ਜਿੱਥੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਸੀ ਕਿਵੇਂ ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਆ ਕਿਵੇਂ ਪੁਲਿਸ ਨੂੰ ਵਰਤ ਕੇ ਆਮ ਲੋਕਾਂ ਨੂੰ ਤੰਗ ਕਰਨ ਤੇ ਲੱਗੀ ਹੈ ਆਪਣੇ ਕਾਲੀ ਦਲ ਦੇ ਵਰਕਰਾਂ ਦੇ ਉੱਤੇ ਝੂਠਾ ਕੇਸ ਕਰਕੇ ਉਹਨਾਂ ਨੂੰ ਅੰਦਰ ਕਰਦੇ ਲੱਗੀ ਹੈ ਇਹ ਮੈਂ ਦੱਸਣਾ ਚਾਹਣਾ ਹੈ ਕਿ ਪੁਲਿਸ ਜਿਹੜੀ ਪੰਜਾਬ ਦੀ ਹੈ ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ ਗੈਂਗਸਟਰਾਂ ਦੇ ਖਿਲਾਫ ਡਰੱਗ ਦੇ ਖਿਲਾਫ ਲੜਾਈ ਲੜਨਾ ਉਹ ਸਹੀ ਮene ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ ਜਿਹਨੂੰ ਫੜਨਾ ਚਾਹੁੰਦਾ ਉਹਨੂੰ ਫੜ ਲੈਂਦੇ ਆ ਆ ਮਾਹੌਲ ਜਿਹੜਾ ਬਣ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗਜ਼ ਦਾ ਕੇਸ ਉਠਾ ਪਾਇਆ ਜਦੋਂ ਡਰੱਗਜ਼ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ ਫਿਰ ੱੱਕੇ ਨਾਲ ਉਹਨਾਂ ਤੇ ਡਿਸਪਰਪੋਰਸ਼ਨਟ ਐਸਿਡ ਦਾ ਉਹ ਵੀ ਫਰਜੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਅੰਦਰ ਕੀਤਾ ਫਿਰ ਇਹਨਾਂ ਕੀ ਕਰਦੇ ਐ ਫਿਰ ਜਾਣ ਕੇ ਕੋਟਾਂ ਵਿੱਚ ਆਪਣੇ ਰਿਪਲਾਈ ਨਹੀਂ ਦਿੰਦੇ ਤਰੀਕਾ ਲੈ ਲੈ ਕੇ ਉਹ ਚਾਹੁੰਦੇ ਐ ਕਿ ਇਹਨਾਂ ਨੂੰ ਅੰਦਰ ਰੱਖਿਆ ਜਾਏ ਹੁਣ ਜਿਹੜਾ ਇਹਨਾਂ ਦਾ ਜਿਹੜਾ ਮੇਨ ਸਿਆਸਤ ਹੈ ਉਹ ਚਾਹੁੰਦੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੁਣ ਉਹ ਡਰ ਗਿਆ ਹੈ ਪਿਛਲੇ ਕਈ ਮਹੀਨਿਆਂ ਤੇ ਉਹਨਾਂ ਨੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਤਾਕਤਵਰ ਆਰਗੇਨਾਈਜੇਸ਼ਨ ਤੇ ਕਾਲੀ ਵਰਕਰਾਂ ਜੋਸ਼ ਆ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨਾਂ ਚ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੀ ਗੜ੍ਹ ਚ ਜਾ ਕੇ ਇਹਨਾਂ ਨੂੰ ਪਹੁੰਚਾਇਆ ਤਾਂ ਹੁਣ ਕਬਰਾ ਕੇ ਉਹਨਾਂ ਨੇ ਸੋਚਿਆ ਕਿ ਹੁਣ ਅਕਾਲੀ ਦਲ ਨੂੰ ਮੇਨ ਟਾਰਗੇਟ ਬਣਾ ਲਿਆ ਤੇ ਕਾਲੀ ਦਲ ਦੀ ਲੀਡਰਸ਼ਿਪ ਨੂੰ ਮੇਨ ਟਾਰਗੇਟ ਬਣਾ ਲਿਆ ਹੁਣ ਜਿਹੜਾ ਇਹਨਾਂ ਨੇ ਸਰੂਪ ਗੁਰੂ ਮਹਾਰਾਜ ਦੇ ਸਰੂਪ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਸੀ ਉਹਨਾਂ ਦਾ ਮਤਲਬ ਗੁਰੂ ਮਹਾਰਾਜ ਦੇ ਸਰੂਪ ਨੂੰ ਉਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਸੀ ਉਹਨੂੰ ਯੂਜ਼ ਕਰਕੇ ਉਹ ਅਕਾਲੀ ਦਲ ਦੀ ਲੀਡਰਸ਼ਿਪ ਤੇ ਹਮਲਾ ਕਰਨਾ ਚਾਹੁੰਦੇ ਸੀ ਤੁਸੀਂ ਦੇਖ ਲਓ ਪਿਛਲੇ ਦਿਨ ਜਿਹੜੀ ਐਸਆਈਟੀ ਬਣਾਈ ਹੈ ਪਹਿਲੇ ਜਿਹੜੇ ਅਫਸਰ ਐਸਆਈਟੀ ਚ ਬਣਾਏ ਆ ਉਹ ਅਫਸਰ ਹੈ ਕੋਈ 6 ਮਹੀਨੇ ਜੇਲ੍ਹ ਕੱਟ ਕੇ ਆਏ ਕੋਈ ਸਸਪੈਂਡ ਹੋਏ ਕੋਈ ਕਰਾਪਟ ਉਹ ਨੌਕਰ ਚੁਣੇ ਆ ਉਹੀ ਅਫਸਰ ਵਿਕਰਮ ਦੀ ਐਸਆਈਟੀ ਚ ਉਹੀ ਅਫਸਰ ਪੁਰਾਣੇ ਜਿੱਥੇ ਜਿੱਥੇ ਆ ਕਹਿੰਦੇ ਆ ਇਹਨਾਂ ਦੇ ਹਿਟਮੈਨ ਨੇ ਜਿਨ੍ਹਾਂ ਦਾ ਨਿਸ਼ਾਨਾ ਹੈ ਕਿ ਇਹਨੂੰ ਵਰਤ ਕੇ ਦਿਨ ਰਾਤ ਉਹਨਾਂ ਨੂੰ ਆ ਅਫਸਰ ਉਹ ਹੈ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਕੋਈ ਜਾਇਜ਼ ਨਜਾਇਜ਼ ਨਹੀਂ ਦੇਖਣੀ ਜੋ ਕਹੀ ਜਾਊਗੇ ਅਸੀਂ ਕਰੀ ਜਾਵਾਂਗੇ ਹੁਣ ਉਹਨਾਂ ਨੇ ਆ ਸਰੂਪ ਮਹਾਰਾਜ ਗੁਰੂ ਮਹਾਰਾਜ ਦੇ ਸਰੂਪਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ ਹੁਣ ਇਹਨਾਂ ਦਾ ਨਿਸ਼ਾਨਾ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਫੜਨਾ ਹੈ ਤੁਸੀਂ ਦੇਖ ਲਓ ਕਿੰਨੀਆਂ ਕਾਨੂੰਨੀਆਂ ਧੱਜੀਆਂ ੜਾਈਆਂ ਹੁਣ ਐਸਆਈਟੀ ਜਿਹੜੀ ਸਰੂਪਾਂ ਦੀ ਇਨਵੈਸਟੀਗੇਸ਼ਨ ਵਾਸਤੇ ਬਣਾਈ ਹੈ ਤੁਸੀਂ ਦੇਖ ਲਓ ਉਹਨੂੰ ਬਹਾਨਾ ਲਾ ਕੇ ਉਹਦਾ ਕੰਮ ਕੀ ਹੈ ਕਿ ਜੀ ਅਸ਼ਵਨੀ ਇਹਨੇ ਸਵੇਟ ਸਿਰੇ ਸੀਏ ਹੈ ਮਕੀਲੇ ਲੁਧਿਆਣੇ ਵਿੱਚ ਉਹਨਾਂ ਦੇ ਘਰੇ ਉਹਨਾਂ ਦੇ ਦਫਤਰ 'ਚ ਰੇਡ ਮਾਰੀ ਉਹ ਜਿਹੜੇ ਸੀਏ ਇਕੱਲੇ ਮੇਰੇ ਨਹੀਂ ਹੈ ਬਹੁਤ ਲੋਕਾਂ ਦੇ ਲਾਇਰ ਹੈਗੇ ਵਕੀਲ ਹੈ ਇਨਕਮ ਟੈਕਸ ਦੇ ਸਭ ਤੋਂ ਵੱਡੇ ਵਕੀਲ ਹੈ ਉਹਨਾਂ ਦੇ ਰੇਡ ਮਾਰੀ ਉਹਨਾਂ ਦਾ ਕੀ ਐਚਜੀਪੀਸੀ ਨਾਲ ਤਲਕ ਹੈ ਉਹਨਾਂ ਦਾ ਕੋਈ ਤਲਕ ਹੀ ਨਹੀਂ ਉੱਥੇ ਗਏ ਮੇਰੀਆਂ ਕੰਪਨੀਆਂ ਦੀ ਜਿਹੜੀਆਂ ਬੈਲੈਂਸ ਸ਼ੀਟਾਂ ਪਈਆਂ ਸੀ ਉਸੇ ਚੱਕ ਲੈ ਹੋਰ ਕੋਈ ਦੇਖਿਆ ਨਹੀਂ ਮੇਰੇ ਆ ਜੋ ਅਕਾਊਂਟ ਸੀ ਬੈਲੈਂਸ ਸ਼ੀਟ ਚੱਕ ਲੈ ਉਹਦੇ ਬਾਅਦ ਇੱਕ ਹੋਰ ਬਠਿੰਡੇ ਸੀ ਇਹ ਜਿਹੜਾ ਸਾਡਾ ਪੁਰਾਣਾ 10 ਸਾਲ ਪਹਿਲੇ ਉਹ ਸੀਗਾ ਹੁਣ ਹੈ ਹੀ ਨਹੀਂ ਸਾਡੇ ਉਹਦੇ ਦਫ਼ਤਰ ਕਿ ਉਹਨੂੰ ਲੈ ਕੇ ਕੋਲੀ ਨੂੰ ਵਰਤ ਕੇ ਕਿਉਂਕਿ ਸਿੱਧਾ ਦਾ ਪੰਗਾ ਲੈਂਦੇ ਨਹੀਂ ਤੇ ਹੁਣ ਵਰਤ ਕੇ ਉੱਥੇ ਜਾ ਕੇ ਉਥੋਂ ਹੀ ਸਮਾਨ ਚੱਕ ਲੈ ਤੂੰ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿ ਸਿੱਧਾ ਡੀਜੀਪੀ ਕੋਲ ਜਾਣੇ ਆ ਕੀ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ ਸਿੱਧੇ ਦਿਓ ਮਰਦਾ ਮੰਗੂ ਪਰਚਾ ਦਿਓ ਐ ਨਹੀਂ ਹੈ ਕਿ ਲਕੋ ਲਕੋ ਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ ਉਹਨਾਂ ਤੋਂ ਝੂਠੇ ਬਿਆਨ ਦੇ ਕੇ ਅਸੀਂ ਸਮੂਚੀ ਕੋਰ ਕਮੇਟੀ ਅੱਜ ਬੀਜੀਪੀ ਸਾਹਮਣੇ ਪੇਸ਼ ਹੋਈ ਅਸੀਂ ਸਾਰੇ ਆਪਣੇ ਅਕਾਊਂਟ ਆਪਣੇ ਬੈਂਕ ਸਟੇਟਮੈਂਟ ਤੁਹਾਨੂੰ ਦੇ ਰਹੇ ਹਾਂ ਜਿਹਦਾ ਜੋ ਚੈੱਕ ਕਰਨਾ ਹੈ ਕਰ ਲਓ ਸਾਨੂੰ ਕੋਈ ਡਰ ਨਹੀਂ ਤੁਸੀਂ ਗ੍ਰਿਫਤਾਰੀ ਦਾ ਵੀ ਆਫਰ ਦਿੱਤਾ ਜੀ ਅਸੀਂ ਕਿਹਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਐਵੇਂ ਹੀ ਲੋਕਾਂ ਨੂੰ ਚੱਕੀ ਜਾਂਦੇ ਹੋ ਮੇਰੇ ਜੇ EMPLOYEES ਆ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰੀ ਜਾਂਦੇ ਹੋ ਮੈਂ ਕਿਹਾ ਜੇ ਹਿੰਮਤ ਆ ਤੇ ਮੇਰੇ ਤੇ ਪਰਚਾ ਦਿਓ ਦਿਓ ਪਰਚਾ ਮੇਰੇ ਤੇ ਲਓ ਸਰਚ ਵਾਰੰਟ ਮੈਂ ਕੋ ਭੱਜਿਆ ਤੁਸੀਂ ਆਪ ਹੀ ਕਿਹਾ ਸੀ ਸੁਖਵਲਾਸ ਟਾਉਂਗੇ 5 ਸਾਲ ਹੋ ਗਿਆ ਕਿਉਂ ਨਹੀਂ ਟਾਇਆ ਹੁਣ ਮੇਰਾ ਸਾਰਾ ਕੁਝ ਲੀਗਲ ਹੈ ਬੱਸਾਂ ਕਹਿੰਦੇ ਸੀ ਆ ਜਿਹੜਾ ਮਾਕਾ ਸੋਚਦੇ ਕਿ ਡਰਾ ਡਰਾ ਲਾਂਗੇ ਸ਼ਰੋਮਨੀ ਖਾਲੀਦਲ ਕੋਈ ਡਰਨ ਵਾਲੀ ਪਾਰਟੀ ਨਹੀਂ ਹੈ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਨਾ ਬਜ਼ਾਦਲ ਸਭ ਝੁਕੇ ਨਾ ਡਰੇ ਭਾਵੇਂ 16 16 ਸਾਲ ਜੇਲਾ ਕਟੀਆਂ ਤੇ ਮੈਂ ਕੇਜਰੀਵਾਲ ਨੂੰ ਕਹਿ ਦੇਣਾ ਚਾਹਣਾ ਕਿ ਜੇ ਹਿੰਮਤ ਆ ਤਾਂ ਸਿੱਧਾ ਆ ਆ ਮੈਦਾਨ ਦੇ ਵਿੱਚ ਐਵੇਂ ਪੁਲਿਸ ਨੂੰ ਵਰਤ ਕੇ ਉਹਨਾਂ ਨੂੰ ਉਹਨਾਂ ਤੋਂ ਆਪਣੇ ਹਥਿਆਰ ਬਣਾ ਕੇ ਉਹਨਾਂ ਨੂੰ ਝੂਠੇ ਲੋਕਾਂ ਦੇ ਕਾਨੂੰਨ ਦੀ ਧਜੀਆਂ ਉੜਾ ਕੇ ਤੁਸੀਂ ਆਮ ਲੋਕਾਂ ਨੂੰ ਤੰਗ ਕਰਨ ਦੀ ਲੋੜ ਨਹੀਂ ਹੈ ਜੇ ਕਰਨਾ ਤੇ ਆਓ ਸਿੱਧੇ ਆਓ ਕੈਸ ਕਰਕੇ ਮੈਂ ਡੀਜੀਪੀ ਸਾਹਿਬ ਨੂੰ ਅਸੀਂ ਕਿਹਾ ਜੇ ਇਹਨਾਂ ਨੇ ਕੋਈ ਗਲਤ ਕੀਤਾ ਫਿਰ ਸ਼ਰੋਮ ਨਹੀਂ ਇਕਾਲੀ ਦਲ ਸੜਕਾਂ ਤੇ ਵੀ ਆਊਗੀ ਅਸੀਂ ਘੇਰਾ ਕਰਾਂਗੇ ਭਾ ਜਿੰਨੇ ਮਰਜੀ ਪਰਚੇ ਦੇ ਦਿਓ ਅਸੀਂ ਪ੍ਰਵਾਹ ਨਹੀਂ ਕਰਾਂਗੇ ਡੀਜੀਪੀ ਸਾਹਿਬ ਨੇ ਕੀ ਕਿਹਾ ਜੀ ਅੱਗੋ ਮੈਂ ਉਹਨਾਂ ਨੂੰ ਕਹਿ ਕੇ ਆ ਗਿਆ ਸਿੱਧੀ ਵਾਰਨਿੰਗ ਦੇ ਕੇ ਆ ਗਿਆ ਕਿ ਹੁਣ ਤੁਹਾਡੇ ਤੇ ਆਏ ਜੇ ਪੰਜਾਬ ਵਿੱਚ ਤੁਸੀਂ ਗੁੰਡਾਗਰਦੀ ਦਾ ਰਾਜ ਰੱਖਿਆ ਜਿਨ੍ਹਾਂ ਦੀ ਗੁੰਡਾਗਰਦੀ ਨਹੀਂ ਅਸੀਂ ਚੱਲਣ ਦੇਣੀ ਪੰਜਾਬ ਪੁਲਿਸ ਨੂੰ ਵਰਤ ਕੇ ਆ ਗੁੰਡਾਗਦੀ ਕਰਨਗੇ ਫਿਰ ਸਾਡੇ ਕੋਲ ਹੀ ਮਰਜ਼ੀ ਵੜਿਆ ਅਸੀਂ ਜੋ ਮਰਜ਼ੀ ਜੇਲਾਂ ਜਾਣਾ ਪਏ ਕਿਤੇ ਮਰਜ਼ੀ ਫਿਰ ਤਾਂ ਸੜਕਾਂ ਸਾਰੀਆਂ ਜਾਮ ਹੋਣਗੀਆਂ ਫਿਰ ਇਹਨਾਂ ਦੇ ਸਾਰੇ ਅਫਸਰਾਂ ਨੂੰ ਅਸੀਂ ਘਰੋਂ ਨਹੀਂ ਨਿਕਲ ਦੇਵਾਂਗੇ ਅੱਜ ਸੁਪਰੀਮ ਕੋਰਟ ਨੇ ਵੀ ਕਿਹਾ ਜਿਹੜਾ ਕੰਮ ਪੁਲਿਸ ਦਾ ਗੈਂਗਸਟਰ ਫੜਨਾ ਹੈ ਡਰੱਗਸ ਨੂੰ ਰੋਕਣਾ ਹੈ ਉਹ ਤਾਂ ਕਰਨੀ ਦੇ ਇੱਕੋ ਕੰਮ ਹੈ ਇਹਨਾਂ ਦੇ ਵਪ ਤੇ ਹੋਰ ਪਤਨੀ ਆ ਜੇ ਬੰਦੇ ਦਿੱਲੀ ਬੈਠੇ ਆ ਜਿਹੜੇ ਰੋਜ਼ ਟੈਲੀਫੋਨ ਕਰ ਕਰਕੇ ਇਹਨੂੰ ਫੜ ਲਓ ਇਹਨੂੰ ਫੜ ਲਓ ਆ ਵਰਕਰ ਨੂੰ ਫੜ ਲਓ ਕਾਲੀ ਦਲ ਦੇ ਮੀਡੀਆ ਦੇ ਅੱਗੇ ਸਰਮ ਪੰਜਾਬ ਪੀਸੀ ਨੇ ਫਿਰ ਰੇਡ ਕੀਤੀ ਗਈ ਹੈ ਪੰਜਾਬ ਪੀਸੀ ਨੇ ਫਿਰ ਅੱਜ ਰੇਡ ਕੀਤੀ ਮੈਂ ਉਹੀ ਕਹਿਣਾ ਹੈ ਜਿਹੜਾ ਸੋਚਦੇ ਹੈ ਕਿ ਜਿਹੜਾ ਜਿਹੜਾ ਇਹਨਾਂ ਦੇ ਥੱਲੇ ਨਹੀਂ ਲੱਗਦਾ ਉਹਨੂੰ ਅਸੀਂ ਪੂਰਾ ਜ਼ੋਰ ਲਾ ਕੇ ਅਸੀਂ ਉਹਨਾਂ ਨੂੰ ਪੁਲਿਸ ਵਰਤਾਂਗੇ ਮੈਂ ਕਹਿਆ ਭਾਵੇਂ ਵਿਜੀਲੈਂਸ ਵਰਤ ਲੋ ਕੁਝ ਮਰਜ਼ੀ ਕਰ ਲੋ ਪਰ ਜੇ ਤੁਸੀਂ ਤੁਸੀਂ ਅਕਾਲੀ ਦਲ ਨਾਲ ਤੁਸੀਂ ਜੇ ਲਾਉਂਗੇ ਪੰਗਾ ਫਿਰ ਫਿਰ ਆ ਲੜਾਈ ਜੇ ਅੱਜ ਸ਼ੁਰੂ ਕਰਨੀ ਆ ਫਿਰ ਜੱਜ ਨਾ ਕਰਿਓ ਅਸੀਂ ਪਿੱਛੇ ਹਟਣ ਵਾਲੇ ਨਹੀਂ